ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਹੈ ਤੁਹਾਡੇ ਆਪਣੇ ਪੀ ਬੀ ਜ਼ੀਰੋ ਅੱਠ ਵਾਲੇ YouTube channel ਤੇ। ਠੀਕ ਹੈ ਵੀਰੋ, ਅੱਜ ਤਾਂ ਗੱਲ ਕਰਾਂਗੇ ਆਪਾਂ ਮੱਕੜੀ ਦੀਆਂ, ਹਨਾ। ਮੱਕੜੀਆਂ ਉਹਨੇ ਵੀਰਾਂ ਦੇ ਕਈ ਇਕੱਠੀਆਂ ਕਰਕੇ, ਲੱਖ ਕਈ ਲੱਖ ਇਕੱਠੀਆਂ ਕਰਕੇ, ਠੀਕ ਹੈ ਜੀ, ਉਹਨਾਂ ਦਾ ਇੱਕ ਸੂਟ ਬਣਾਇਆ। ਠੀਕ ਹੈ ਜੀ, ਜਾਣੀ ਕੱਪੜੇ ਜਿਹੜਾ ਪਾਉਣੇ ਵਾਲਾ ਹੁੰਦਾ ਨਾ, ਸੂਟ ਬਣਾਇਆ ਉਹਨੇ। ਠੀਕ ਹੈ ਜੀ, ਉਹ ਇੰਗਲੈਂਡ ਦੀ ਮਹਾਰਾਣੀ ਮਹਾਰਾਣੀ ਜੀ ਨੇ ਲਿਆ। ਠੀਕ ਹੈ ਜੀ, ਅਤੇ ਉਹ ਕਈ ਮਿਲੀਅਨ ਡਾਲਰ 'ਚ ਵਿਕਿਆ ਵੀਰੋ। ਠੀਕ ਹੈ ਜੀ, ਦੇਖੋ ਸੂਟ ਤਿਆਰ ਹੁੰਦਾ ਮੱਕੜੀਆਂ ਤੋਂ, ਕਿੱਡਾ ਬੰਦੇ ਨੇ ਦਿਮਾਗ ਲਾਇਆ। ਠੀਕ ਹੈ ਜੀ, ਅਤੇ ਇੱਕ ਬੰਦੇ ਦਾ ਦਿਮਾਗ ਲਾਇਆ ਸੂਟ ਸੋਨੇ ਦੀ, ਜਾਣੀ ਕਿ ਜਿਹੜੀ ਮੱਕੜੀ ਦਾ ਜਾਲਾ ਹੁੰਦਾ ਨਾ, ਉਹ ਸੋਨੇ ਰੰਗਾ ਹੋ ਗਿਆ ਜਦੋਂ ਸੂਟ ਐਨ ਸਾਰਾ ਬਣਿਆ ਨਾ, ਜਾਣੀ ਕਿ ਇੰਨਾ ਸੋਹਣਾ ਸੂਟ ਬਣਿਆ। ਤੁਸੀਂ ਦੇਖ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਬਣੇ ਰਹੋ ਬਲੌਗ ਦੇ ਵਿੱਚ, ਜ਼ਰੂਰ ਦੱਸਿਓ ਮੇਰਾ ਵੀਰ ਕਮੈਂਟ ਕਰਕੇ, ਅਤੇ ਸ਼ੇਅਰ ਵੀ ਕਰਿਆ ਕਰੋ ਵੀਡੀਓ। ਠੀਕ ਹੈ ਜੀ, ਤੇ ਇਹੀ ਵੀਡੀਓ ਬਣਾਉਣ ਦਾ ਫਾਇਦਾ ਤੁਹਾਡੇ ਲਈ ਆਪਾਂ ਬਣਾਉਂਦੇ ਹਾਂ, ਤੁਹਾਡਾ ਆਪਣਾ ਪੀ ਬੀ ਜ਼ੀਰੋ ਅੱਠ ਵਾਲਾ। ਸਤਿ ਸ਼੍ਰੀ ਅਕਾਲ।
ਹਾਂਜੀ, ਅੱਜ ਆਪਾਂ ਇੱਕ ਨਵੀਂ ਚੀਜ਼ ਬਾਰੇ ਗੱਲ ਕਰਦੇ ਹਾਂ। ਇਹ ਜੋ ਪਈਆਂ ਨੇ, ਇਹ ਮੱਕੜੀਆਂ ਨੇ, ਤੇ ਇੱਕ ਇਨਸਾਨ ਜਦੋਂ ਉਹ ਸੋਚਦਾ ਤਾਂ ਉਹ ਕੀ ਕਰ ਸਕਦਾ, ਇਹਦੇ ਬਾਰੇ ਅੱਜ ਗੱਲ ਕਰਦੇ ਹਾਂ। ਇੱਕ ਬੰਦਾ ਸੀ, ਉਹ ਬੰਦੇ ਨੇ ਮੱਕੜੀ ਨੂੰ ਦੇਖਿਆ, ਮੱਕੜੀ ਦੇ ਜਾਲੇ ਨੂੰ ਦੇਖਿਆ। ਉੱਥੋਂ ਦੇ ਦਿਮਾਗ ਦੇ ਵਿੱਚ ਇੱਕ ਸਕੀਮ ਆਈ ਵੀ ਕਿਉਂ ਨਾ ਆਪਾਂ ਇਹਦਾ ਜਿਹੜਾ ਜਾਲਾ ਉਹਨੂੰ ਇਕੱਠਾ ਕਰਕੇ ਇੱਕ ਸੂਟ ਬਣਾਈਏ। ਫਿਰ ਉਹਨੇ ਇੱਕ ਟੀਮ ਤਿਆਰ ਕੀਤੀ ਤੇ ਉਹ ਟੀਮ ਨੇ ਡੇਢ ਮਿਲੀਅਨ ਪੰਦਰਾਂ ਲੱਖ ਮੱਕੜੀ ਇਕੱਠੀ ਕੀਤੀ। ਉਹ ਤੋਂ ਬਾਅਦ ਉਹਨਾਂ ਨੇ ਇੱਕ ਮਸ਼ੀਨ ਬਣਾਈ ਤੇ ਚਾਰ ਸਾਲ ਲੱਗੇ ਉਹ ਡੇਢ ਮਿਲੀਅਨ ਮੱਕੜੀ ਦਾ ਜਾਲਾ ਇਕੱਠਾ ਕਰਨ। ਚਾਰ ਸਾਲਾਂ ਦੀ ਸਖਤ ਮਿਹਨਤ ਤੋਂ ਬਾਅਦ ਉਹਨਾਂ ਦੇ ਕੋਲੇ ਇੱਕ ਧਾਗਾ ਬਣਿਆ। ਉਹ ਧਾਗੇ ਦਾ ਨਾਮ ਸੀਗਾ ਸਪਾਈਡਰ ਸਿਲਕ, ਤੇ ਉਹ ਸਪਾਈਡਰ ਸਿਲਕ ਨੂੰ ਯੂਜ਼ ਕਰਕੇ, ਵਰਤੋਂ ਕਰਕੇ ਉਹਦੀ, ਉਹਨਾਂ ਨੇ ਇੱਕ ਸੂਟ ਤਿਆਰ ਕੀਤਾ। ਤੇ ਉਹਨਾਂ ਨੇ ਇਹ ਸੋਚਿਆ ਸੀ ਵੀ ਜਿੱਦਾਂ ਦਾ ਵੀ ਇਹ ਧਾਗੇ ਦਾ ਕਲਰ ਹੋਊਗਾ, ਉਦਾਂ ਦਾ ਹੀ ਸੂਟ ਦਾ ਕਲਰ ਰੱਖਾਂਗੇ ਆਪਾਂ, ਇਹਨੂੰ ਕੋਈ ਹੋਰ ਕਲਰ ਨਹੀਂ ਦੇਣਾ। ਤੇ ਪਰਮਾਤਮਾ ਦੀ ਕਹਿ ਲਓ ਮਿਹਰ ਉਹਨਾਂ ਦੇ ਉੱਤੇ, ਤੇ ਉਹਦਾ ਰੰਗ ਆਇਆ ਗੋਲਡਨ ਕਲਰ, ਤੇ ਉਹ ਸੂਟ ਵੀ ਇੰਨਾ ਵਧੀਆ ਬਣਿਆ, ਜਦੋਂ ਉਹਨਾਂ ਨੇ ਮਾਰਕੀਟ ਦੇ ਵਿੱਚ ਲੈ ਕੇ ਆਂਦਾ, ਇੰਗਲੈਂਡ ਦੇ ਵਿੱਚ ਇਹ ਸੂਟ ਦੋ ਮਿਲੀਅਨ ਪਾਉਂਡ ਦਾ ਵਿਕਿਆ। ਇਹਨਾਂ ਦੀ ਸਖਤ ਮਿਹਨਤ ਨੂੰ ਸਲਾਮ ਕਰਨਾ ਬਣਦਾ ਆਪਣਾ। ਤੇ ਦੇਖੋ ਯਾਰ, ਪਰਮਾਤਮਾ ਨੇ ਇਨਸਾਨ ਨੂੰ ਹੀ ਸਿਰਫ ਦਿਮਾਗ ਦਿੱਤਾ ਤੇ ਉਸੇ ਦਿਮਾਗ ਨੂੰ ਵਰਤ ਕੇ ਬੰਦਾ ਕੀ ਕੀ ਬਣਾ ਸਕਦਾ ਜਾਂ ਕੀ ਕੀ ਕ੍ਰੀਏਟ ਕਰ ਸਕਦਾ।
ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ, ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਰ, ਜੋ ਮੈਂ ਬੋਲਦਾ ਉਹਦੇ ਵਿੱਚ ਵੀ ਜੇ ਗਲਤੀ ਹੋ ਗਈ ਹੈ ਨਾ, ਉਹ ਵੀ ਦੱਸਿਆ ਕਰੋ, ਹਾਂ ਵੀ ਵੀਰ ਤੇਰੀ ਇੱਥੇ ਗਲਤੀ ਆ ਨਾ, ਕਿਉਂਕਿ ਤੁਸੀਂ ਦੱਸੋਗੇ ਫੇਰ ਹੀ ਆਪਾਂ ਨੂੰ ਪਤਾ ਲੱਗਣਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।